ਔਰ ਡਾਕਟਰ ਭੀਮਰਾਓ ਬਾਬਾ ਸਾਡੀ ਸੋਚ ਤੇ ਚੱਲੇ ਆਂ ਭਾਵੇਂ ਸਾਡੀ ਜਾਨ ਚੱਲ ਜੇ ਸਾਨੂੰ ਕੋਈ ਦੁੱਖ ਨਹੀਂਗਾ ਕਿਉਂਕਿ ਨਾ ਤੇ ਇੱਥੇ ਕੋਈ ਨੌਕਰੀ ਮਿਲਦੀ ਆ ਤੇ ਨਾ ਕਿ ਇੱਥੇ ਕਾਰੋਬਾਰ ਚੱਲ ਰਿਹਾ ਜਿਹੜਾ ਮੰਤਰੀ ਆਂਦਾ ਵਾ ਉਹੀ ਜਨਤਾ ਲੁੱਟੀ ਜਾਂਦਾ ਪਿਆ ਜੇ ਮੰਤਰੀ ਅਦਲ ਬਦਲ ਹੋ ਸਕਦੇ ਆ ਤੇ ਜਨਤਾ ਵੀ ਵੋਟ ਅਦਲ ਬਦਲ ਕਰਕੇ ਪਾ ਸਕਦੀ ਆ ਇਹ ਜਨਤਾ ਦਾ ਰਾਈਟ ਹੈ ਔਰ ਆਪਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਾਰ ਦੇਖ ਲਿਆ ਇੱਕ ਵਾਰੀ ਸਾਨੂੰ ਵੀ ਦੇਖੋ ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ ਸਿਰਫ ਤੁਸੀਂ ਇੱਕ ਦਿਨ ਜਿਤਾਣਾ ਦੂਜੇ ਦਿਨ ਤੁਹਾਡੀਆਂ ਵੋਟਾਂ ਦੇ ਮੁੱਲ ਮੈਂ ਨਾ ਮੋੜ ਸਕਿਆ ਨਾ ਤੇ ਜੁੱਤੀਆਂ ਲਾ ਕੇ ਮੇਰੇ ਸਿਰ 'ਤੇ ਮਾਰਿਓ ਮੈਂ ਤੁਹਾਨੂੰ ਦੁਆਰਾ ਕਦੀ ਜ਼ਿੰਦਗੀ 'ਚ ਬੋਟ ਮੰਗਣ ਆਉਂਗਾ ਜਾਂ ਕਿਉਂਕਿ ਮੈਂ ਤੇ ਆਪਣੀ ਪਾਰਟੀ ਬਣਾਈ ਬੇਗੰਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ ਵਾਲਵਿਕ ਸਮਾਜ ਦੀ ਪਾਰਟੀ ਹੈ ਮਹਾ ਆਸ਼ਾ ਕੌਮ ਦੀ ਪਾਰਟੀ ਹੈ ਇਹ ਗੁਰੂ ਵੀ ਰਵਿਦਾਸ ਕੌਮ ਦੀ ਕੋ ਪਾਰਟੀ ਇਸ ਪਾਰਟੀ ਨੂੰ ਅੱਗੇ ਜਾਣਾ ਕਬੀਰ ਪੰਥੀ ਦੀ ਪਾਰਟੀ ਹੈ ਇਹ ਜਿਹੜੀ ਪਾਰਟੀ ਹੈ ਗਰੀਬਾਂ ਵਾਸਤੇ ਮਜ਼ਦੂਰਾਂ ਵਾਸਤੇ ਮਿਹਨਤ ਕਿਸਾਨਾਂ ਵਾਸਤੇ ਆ ਅੱਜ ਇੱਕ ਇੱਕ ਜਵਾਨ ਸਾਡਾ ਸ਼ਹੀਦ ਹੋ ਗਿਆ ਤੇ ਸੁਸ਼ੀਲ ਕੁਮਾਰ ਡਿੰਕੂ ਦੀ ਤੇ ਚਰਨਜੀਤ ਚੰਨੀ ਜੀ ਦੋਨੇ ਬੈਂਸ ਕਰਦੇ ਨਜ਼ਰ ਆਇਆ ਕਦੀ ਇਹਨਾਂ ਨੇ ਨਾ ਜਵਾਨਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕਦੀ ਕੋਈ ਸਹੀ ਮੁੱਦਾ ਨਹੀਂ ਚੱਕਿਆ ਅੱਜ ਇਹਨਾਂ ਨੂੰ ਬੜਾ ਦੁੱਖ ਆ ਰਿਹਾ ਕਿਉਂਕਿ ਇਲੈਕਸ਼ਨ ਹੋ ਰਿਹਾ ਤੇ ਇਸ ਕਰਕੇ ਜੇ ਤੁਹਾਡੀ ਮਿਹਰਬਾਨੀ ਹੋਊਗੀ ਵੋਟ ਪਾ ਦੋਗੇ ਜੇ ਕਿਸੇ ਨੇ ਤੁਹਾਨੂੰ ਇਨੀ ਗੱਲ ਕਹਿਣੀ ਕਿ ਕਿ ਬੋਟ ਮੈਨੂੰ ਨਾ ਪਾਓ ਜੇ ਕੋਈ ਹੱਕ ਸੱਚ ਦੀ ਵੋਟ ਸੀਗੀ 4599 ਵੋਟ ਮੈਨੂੰ ਪਈ ਸੀਗੀ ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਨੂੰ ਮੈਂ ਮੁੱਦੇ ਦੱਸ ਦਿੱਤੇ ਤੇ ਇਹਨਾਂ ਨੇ ਸਾਡੇ ਮੁੱਦੇ ਚੋਰੀ ਕਰ ਲੈਣੇ ਮੈਂ ਕਿਉਂ ਦੱਸਾਂ ਮੈਂ ਨਹੀਂ ਦੱਸੂਗਾ ਮੈਂ ਜੇ ਕਹ ਤਾਨੂੰ ਕਹਤਾ ਵਿਸ਼ਵਾਸ ਦਿਵਾਨਾ ਕਿ ਇਧਰ ਐਮਪੀ ਬਣ ਗਿਆ ਮੈਂ ਦੂਜੇ ਦੇ ਨਹੀਂ ਰਿੰਕੂ ਤਿੰਨ ਮਹੀਨੇ ਰਿਆ ਰਿੰਕੂ ਸੁਸ਼ੀਲ ਰਿੰਕੂ ਜੀ ਤਿੰਨ ਮਹੀਨੇ ਰਿਹਾ ਕਿਸੇ ਨੇ ਪੁੱਛਿਆ ਉਹਨੂੰ ਅਜੇ ਤੱਕ ਨਹੀਂ ਪੁੱਛਿਆ ਐਨੇ ਕੈਂਡੀਡੇਟ ਨੇ ਐਮਪੀ ਆਏ ਅਜੇ ਤੱਕ ਕਿਸੇ ਨੇ ਪੁੱਛਿਆ ਇੱਕ ਇੱਕ ਸਾਲ ਦਾ 5 ਕਰੋੜ ਰੁਪਏ ਮਿਲਦਾ 5 ਸਾਲਾਂ ਦਾ 25 ਕਰੋੜ ਰੁਪਈਆ ਕਿਸੇ ਐਮਪੀ ਨੂੰ ਪੁੱਛੋ ਜਾ ਕੇ ਕਿੱਥੇ ਆ ਪੰਜਾਬ ਦਾ ਮੈਨੂੰ ਕੋਈ ਇੱਕ ਐਮਪੀ ਦਿਖਾ ਦਿਓ ਜਿਨੇ ਪੈਸਾ ਲਾਇਆ ਗਰੀਬਾਂ ਦੇ ਬੱਚਿਆਂ ਦੇ ਉੱਤੇ ਗਰੀਬਾਂ ਦੇ ਬੱਚੇ ਅੱਜ ਵੀ ਮਰ ਰਹੇ ਆ ਅੱਜ ਵੀ ਤਰ ਰਹੇ ਆ ਉਹ ਸਾਡੇ ਜੇ ਤੁਸੀਂ ਟਿਕਟਾਂ ਦੇਣੀਆਂ ਵੱਡੀਆਂ ਪਾਰਟੀਆਂ ਕਹਿੰਦਾ ਜਿਹੜਾ ਖੂਨਦਾਨ ਕੰਮ ਕਰਦੇ ਉਹਨਾਂ ਨੂੰ ਦਿਓ ਜਿਹੜੇ ਸੋਸ਼ਲ ਮੀਡੀਆ ਜਿਹੜੇ ਛੋਟੇ ਸੋਸ਼ਲ ਮਤਲਬ ਕਿ ਲੋਕਾਂ ਦੀ ਹਲਫ ਕਰਦੇ ਮਦਦ ਕਰਦੇ ਉਹਨਾਂ ਨੂੰ ਹੀ ਟਿਕਟ ਦਿਓ ਹੁਣ ਸਾਡੇ ਦੇਖੋ ਗਰੀਬ ਬੰਦੇ ਆ ਜਿੰਨੇ ਬੰਦੇ ਆ ਕੋਈ ਢਾਬੇ ਵਾਲਾ ਕੋਈ ਸਾਈਕਲਾਂ ਵਾਲਾ ਵਾ ਕੋਈ ਬੰਦਾ ਕਟਿੰਗ ਦਾ ਕੰਮ ਕਰਦਾ ਵਾ ਸਾਰੇ ਬੰਦੇ ਤੁਹਾਨੂੰ ਇੱਥੇ ਮਿਲਣਗੇ ਮੀਟਰ ਜੀ ਤੇ ਹਰ ਵਾਰ ਇਲੈਕਸ਼ਨ 'ਚ ਖੜਦੇ ਹਾਂ ਜਿੱਤਦਾ ਪਾਉਂਦੇ ਨਹੀਂ ਦੇਖੋ ਹਰ ਜਿੱਥੇ ਜਨਤਾ ਦੀ ਮਰਜ਼ੀ ਆ ਜਦ ਤੱਕ ਸਾਡਾ ਵੀ ਦਮ ਵਾਹੀ ਉਹਨਾਂ 'ਤੇ ਲੜਾਂਗੇ ਜੇ ਸਾਡਾ ਦਮ ਖਤਮ ਹੋ ਗਿਆ ਜੇ ਨਹੀਂ ਮੰਨਦੇ ਤੇ ਠੀਕ ਆ ਵੀ ਦੇਸ਼ ਲੁੱਟਦਾ ਤੇ ਲੁੱਟਣ ਦਾ ਅਸੀਂ ਕੀ ਕਰੀਏ ਚੈੱਕ ਕਰੋ ਲੈ ਲਿਆ ਰੱਖਿਆ ਮੈਂ ਬੇਗੰਪੁਰ ਕਿਦੋਂ ਜਾ ਕੇ ਪੇਪਰ ਕਿਹੜੇ ਫਾਈਲ ਦੇਖੋ ਜੀ ਉਹ ਵਕੀਲ ਸਾਡੇ ਉੱਤੇ ਪਹੁੰਚੇ ਆ ਅੱਜ ਇੱਥੇ ਹੀ ਐਸੇ ਕਰਕੇ ਮੈਂ ਬਹੁਤ ਵਧੀਆ ਜਿਹੜੇ ਚੋਣ ਕਮਿਸ਼ਨਰ ਸਾਹਿਬ ਨੇ ਡੀਸੀ ਸਾਹਿਬ ਨੇ ਬਹੁਤ ਵਧੀਆ ਕਮਿਸ਼ਨਰ ਸਾਹਿਬ ਬਹੁਤ ਵਧੀਆ ਔਰ ਇਹਨਾਂ ਦੀ ਜਿੰਨੀ ਟੀਮ ਇਲੈਕਸ਼ਨ ਏਜੰਟ ਦੀ ਬਹੁਤ ਟੀਮ ਵਧੀਆ ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਵੀ ਮਤਲਬ ਸਾਰਿਆਂ ਨੇ ਕਿਹਾ ਦਵਾ ਦਵਾ ਜਿਹੜਾ ਕੰਮ ਹੁੰਦਾ ਫਟਾਫਟ ਕਰਦੇ ਪਏ ਆ ਕਿਤੇ ਮਾੜਾ ਮੋਟਾ ਉਨੀ ਨਿੱਕੀ ਹੋ ਗਈ ਬੱਕਰੀ ਗੱਲ ਇਹ ਮੇਰਾ ਸ਼ੀਮਾ ਇਲੈਕਸ਼ਨ ਹੈ। ਪੰਜਾਬ ਦੇ ਵਿੱਚ ਬਾਕੀ ਕਿਹੜੇ ਕੈਂਡੀਡੇਟ ਤੁਸੀਂ ਖੜੇ ਕਰਾਏ ਹੋ ਕਿਦੋਂ ਤੱਕ ਕਿਹੜੇ ਤੇਰਾ ਕੈਂਡੀਡੇਟਾਂ ਦੀ ਤੁਹਾਨੂੰ ਬਹੁਤ ਛੇਤੀ ਇੱਕ ਮੇਰੀ ਭੈਣ ਆ ਉਹਨੂੰ ਮੈਂ ਕਿਹਾ ਤੁਸੀਂ ਇਲੈਕਸ਼ਨ 'ਚ ਨਾ ਖੜਾਓ ਮੇਰੇ ਸਾਹਮਣੇ ਤੇ ਜਲੰਧਰ ਤੋਂ ਤੇ ਉਹ ਸੋਨੀਆ ਜੀ ਮੇਰੀ ਭੈਣ ਆ ਉਹ ਉਹ ਵੀ ਖੜੀ ਹੋਣ ਦੀ ਜਾਣਦੀ ਆ ਪਰ ਮੈਨੂੰ ਰੋਕਦਾ ਪਿਆ ਕਿ ਇੱਕ ਜਗ੍ਹਾ ਤੇ ਭੈਣ ਭਰਾ ਲੜਦੇ ਚੰਗੇ ਲੱਗਦੇ ਪਰ ਉਹ ਮੇਰੀ ਭੈਣ ਨੂੰ ਅਪੀਲ ਕਰੂੰਗਾ ਕਿ ਉਹ ਇਲੈਕਸ਼ਨ ਨਾ ਲੜੇ। ਵੇਖੋ ਨਾ ਬਾਅਦ ਤੇ ਚਲਦਾ ਹੀ ਰੰਦਾ ਕੰਮ ਸਾਡੇ ਪਿਓ ਪੁੱਤਰ ਚਲਦਾ ਹੀ ਰੰਦਾ ਬਾਕੀ ਇਹ ਇੱਕ ਆ। ਬਕੋ ਅਸੀਂ ਜੋ ਵੀ ਸਚਾਈ ਦੀ ਇਲੈਕਸ਼ਨ ਲੜ ਰਹੇ ਆ ਅਸੀਂ ਡੀਸੀ ਚਾ ਉਹ ਨਹੀਂ ਮੰਗ ਪੋਤਾ ਦਿੱਤਾ ਹੈ ਮੈਂ ਚ ਲਿਆਣਾ ਨਹੀਂ ਮੰਗ ਪੋਤਾ ਥਾ ਥਿਸ ਇਜ਼ ਆਉ ਜੋ ਚਾਰੇ ਪਾਰਟੀਆਂ ਨੇ ਬੀ ਜੀ ਪੀ ਲਾਲੋ ਕਾਲੀ ਲਾਲੋ ਆਪ ਪਾਰਟੀ ਲਾਲੋ ਔਰ ਆਪਣੇ ਕਾਂਗਰਸ ਲਾਲੋ ਇਹਨਾਂ ਪੁੱਛੋ ਕੋਈ 35 ਸਾਲ ਹੋ ਗਏ ਜਲੰਧਰ ਦਾ ਵਿਕਾਸ ਕਿਉਂ ਨਹੀਂ ਹੋਇਆ ਮਸਤੀ ਤਾਂ ਚੰਦਨਾਂ ਆਪ ਕੀ ਕਾਫੀ ਪੂਰੇ ਪੰਜਾਬ ਚ ਪਾਰਟੀ ਖੇਡ ਰਹੀ ਹੈ ਇਹ ਕਹਿੰਦਾ ਕਿ ਦਸਿਆ ਪੂਰੇ ਪੰਜਾਬ ਚ ਪਾਰਟੀ ਖੇਡ ਰਹੀ ਹੈ ਬਾਕੀ ਡੀਸੀ ਸਾਹਿਬ ਮੰਗ ਪੱਤਰ ਦਿੱਤਾ ਸੀ ਮੈਂ ਉਹਨੇ ਪੁੱਛਿਆ ਕਹਿੰਦਾ ਉਹ ਜਵਾਬ ਆ ਜਾਏਗਾ ਜਨਤਾ ਨੂੰ ਜਨਤਾ ਨਾਲ ਅਪੀਲ ਕਰਨ ਦਾ ਜੇ ਤੁਸੀਂ ਸਸਪੈਂਡ ਕਰਤਾ ਸੀ ਬਾਹਰ ਘੜਤਾ ਸੀ ਫਿਰ ਹੁਣ ਤੁਸੀਂ ਪਾਰਟੀ ਦੇ ਵਿੱਚ ਫੇਰ ਸ਼ਾਮਲ ਕਰ ਲਿਆ ਸਾਬਰ ਸਾਡੇ ਪਿਓ ਪੁੱਤਰਾ ਲੜਾਈ ਕੀ ਹੋ ਗਈ ਅੱਛਾ ਇਹ ਪਾਰਟੀ ਕਿੰਨੀ ਕੀ ਲੰਬੀ ਚੱਲੇਗੀ ਲੰਬੀ ਚੱਲੇਗੀ ਚੱਲੇਗੀ ਪਾਰਟੀ ਬਹੁਤ ਚੱਲੇਗੀ ਬਾਕੀ ਇਹ ਜਨਤਾ ਨੂੰ ਅਪੀਲ ਕਰਨਿਆ ਇਹ ਜਿਹੜੇ ਤੁਹਾਡੇ ਕੋਲ ਵੋਟ ਮੰਗਣ ਚਾਹੁੰਦੇ ਐ ਉਹਨਾਂ ਕੋ ਹਸਾਬ ਲਓ ਪੇ 35 ਸਾਲ 75 ਸਾਲ ਕੀ ਕੀ ਜਨੰਦਰ ਦਾ ਕੀ ਸਵਾਰਿਆ ਨਾ